ਸੰਘਾ ਜੀ ਹਾਂ ਜੀ ਕੀ ਮਸਲਾ ਜਿਹੜਾ ਇੱਥੇ ਪੈਦਾ ਹੋਇਆ ਮਸਲਾ ਇਸ ਤਰ੍ਹਾਂ ਜੀ ਸਾਡੇ ਪਿੰਡ ਦੇ ਗਰੰਤੀ ਸਿੰਘ ਜੀ ਦੇ ਭਾਈ ਤਰਲੋਪ ਸਿੰਘ ਜੀ ਤੇ ਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀ ਹਾਂਜੀ ਇੱਥੇ ਸੜਕ 'ਤੇ ਖਲੋ ਕੇ ਕਿਦੇ ਪੰਨ ਸੁਣਦਾ ਪੇ ਆਪਣਾ ਮਿਸਮਹੇ ਹੈ ਘਰਾ ਆਇਆ ਬਾਈ ਨੇ ਅਗਲੇ ਟਾਇਰ ਮਾਰ ਕੇ ਤੇ ਛੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਨਾਂਗੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਇਹਦਾ ਇਨਸਾਫ ਹੋਣਾ ਚਾਹੀਦਾ ਕੱਲੇ ਹੀ ਭਾਈ ਤਰਲੋਪ ਸਿੰਘ ਕੱਲਾ ਹੀ ਆ ਮੈਂ ਬਟਾਲਾ ਜਾ ਰਹੇ ਹਾਂ ਹਾਂ ਨਹੀਂ ਕਿਲੇ ਜਾ ਰਹੇ ਹਾਂ ਕਲਾਨ ਸਿੰਘ ਕਿਲੇ ਆਪਣੇ ਕਿਲਾ ਨੱਥੂ ਸਿੰਘ ਦਾ ਨੰਨਾ ਤੁਝੇ ਨਾ ਕਿਲਾ ਲਾਲ ਸਿੰਘ ਦਾ ਉਥੇ ਦਵਾਈ ਆਪਣੀ ਘਰ ਦੀ ਦੀ ਲੈਣ ਜਾਣ ਟੇ ਸੀ ਤੇ ਪਿੱਛੋਂ ਇਹ ਹੈਕਰ ਆਇਆ ਵਾ ਹੋ ਤੇਜ਼ ਹਫਤਾਰ ਅੱਗੋਂ ਟਾਇਰ ਵੱਜੇ ਆ ਦੇਖ ਪਿਆ ਪਿਛਲੇ ਟਾਇਰ ਉੱਥੇ ਹੀ ਨੰਗੇ ਆ ਤੇ ਅਸੀਂ ਇਹਦਾ ਇਨਸਾਫ ਮੰਗਨੇ ਆ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਹੁਣ ਚਿਰ ਧਰਨਾ ਲਾ ਕੇ ਰੱਖਾਂਗੇ ਲੰਬੜਦਾਰ ਇਹ ਮੈਂ ਬਡਾਲਾ ਬੰਗਲ ਤੋਂ ਹਾਂ ਹਾਂ ਜੀ ਠੀਕ ਹੈ ਭਾਈ ਜੀ ਇਹ ਟਰੱਕ ਆ ਰਿਹਾ ਸੀ ਅਸੀਂ ਅਸੀਂ ਉਹਨੂੰ ਹਾਰਨ ਵੀ ਦਿੱਤਾ ਪਹਿਲਾਂ ਪਿੱਛੋਂ ਹੀ ਆਈਆਂ ਹਾਰਨ ਵੀ ਦੇ ਰਹੇ ਹਾਂ ਚਲੋ ਸਪੀਡ ਦੇ ਵਿੱਚ ਹੀ ਜਿਆਦਾ ਠੀਕ ਹੈ ਜੀ ਮੈਂ ਔਰ ਸੰਦੀਪ ਮੇਰਾ ਦੋਸਤ ਹੈ ਕਲਾਨੋ ਰੋ ਆ ਰਹੇ ਆ ਇਨਾ ਚਿਕ ਨੂੰ ਆਈ ਜਦੋਂ ਓਵਰਟੇਕ ਨਹੀਂ ਆਇਆ ਕਿ ਚੱਲ ਪਿੱਛੇ ਆਪਾਂ ਗੱਲਾਂ ਕਰਦੇ ਕਰਦੇ ਆ ਉਹਨਾਂ ਚਿਕ ਨੂੰ ਇਹ ਬਜ਼ੁਰਗ ਜਿਹੜੇ ਸਾਈਡ ਤੇ ਉਹਨਾਂ ਨੇ ਕੀ ਕੀਤਾ ਵੀ ਫਰੰਟ ਤੇ ਜਾ ਕੇ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਸੀ ਜਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਆਈ ਆਪਣੀ ਗੱਡੀ ਪਿੱਛੇ ਕਰ ਲਈ ਵੀ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ ਉਹਨਾਂ ਦੇ ਉੱਤੇ ਬਜ਼ੁਰਗਾਂ ਦੇ ਉੱਤੇ ਚੜਾ ਕੇ ਰੱਖ ਦਿੱਤੇ ਤੇ ਮੌਕੇ ਦੇ ਉੱਤੇ ਗੜਤ ਹੋ ਗਈ ਆ ਅਸੀਂ ਉਹਨਾਂ ਦੇ ਨਾਲ ਜਿਹੜਾ ਕਿ ਵੇਖਦੇ ਆ ਵੇਖਦੇ ਆ ਉਹਨਾਂ ਚਕ ਨੂੰ ਫਰਾਰ ਹੋ ਗਿਆ ਵਾ ਬਾਕੀ ਇੱਥੇ ਇਕੱਠੇ ਕੋਈ ਮੋਟਰਸਾਈਕਲ ਤੇ ਆ ਰਿਹਾ ਹੈ ਕੋਈ ਸਾਈਕਲ ਤੇ ਆ ਰਿਹਾ ਹੈ ਇਕੱਠੇ ਹੁੰਦੇ ਹੁੰਦੇ ਆਂਦੇ ਸਾਰੇ ਪਿੰਡ ਭਰਾਵਾਂ ਦਾ ਜਿਹੜਾ ਮਸਲਾ ਐ ਭਾਜੀ ਹੋਰ ਮੇਰੇ ਨਾਲ ਕਿੰਨਾ ਸਾਡੇ 3 5 ਦੇ ਗੱਲ 3 5 ਦੇ 31 ਮਿੰਟ ਠੀਕ ਹੈ ਜੀ ਬਾਕੀ ਆਪਾਂ ਟਾਈਮ ਨਹੀਂ ਆ ਬਾਕੀ ਇਹ ਵੀ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਔਰ ਇਹ ਡਰਾਈਵਰ ਦੇ ਮਾਲਕ ਨੂੰ ਦਿੱਤਾ ਵਾ ਉਹਦਾ ਇਨਸਾਫ ਹੋਣਾ ਚਾਹੀਦਾ ਠੀਕ ਹੈ ਜੀ ਮਾਲਕ ਵੇਖੋ ਟਾਡੀਆਂ ਵੀ ਗੱਡੀਆਂ ਚਾਹੇ ਟਾਡੀਆਂ ਵੀ ਸਾਰੀਆਂ ਦੀਆਂ ਗੱਡੀਆਂ ਚੱਲਦੀਆਂ ਨਾ ਰੋਡਾਂ 'ਤੇ ਤੇ ਮਾਲਕ ਤੇ ਡਰਾਈਵਰ ਟੱਚ ਦੇ ਵਿੱਚ ਹੁੰਦੇ ਨੇ ਹੁਣ ਉਹ ਡਰਾਈਵਰ ਤੋਂ ਉਹ ਮਾਲਕ ਨੂੰ ਫੋਨ ਕਰ ਰਿਹਾ ਤੇ ਮਾਲਕ ਜਿਹੜਾ ਕੋਸ਼ਿਸ਼ ਆ ਕਿਉਂ ਨਿਆਂ ਨਹੀਂ ਦੇ ਰਿਹਾ ਇਹ ਤਾਂ ਬਿਲਕੁਲ ਇਨਸਾਫ ਹੈ ਜਿਹੜਾ ਹੈ ਨਾ ਫੈਕਟਰੀ ਦੇ ਅੱਗੇ ਇਹਨਾਂ ਨੰਬਰ ਨਾਲ ਪਲੇਟ ਨਾਲ ਪਿੱਛੇ ਕੋਈ ਨੰਬਰ ਇਹ ਤਾਂ ਭਾਜੀ ਕੋਈ ਇਨਸਾਫ ਤੇ ਚਾਹੀਦਾ ਹੈ ਕਿ ਨਹੀਂ ਤੁਹਾਡੇ ਪੱਤਰਕਾਰ ਭਰਾਵਾਂ ਦੇ ਤੁਰੂ ਹੀ ਆਏ ਵੀ ਜੇ ਉਹਨਾਂ ਨੂੰ ਇਨਸਾਫ ਦਿਵਾ ਸਕਦੇ ਆ ਇਹ ਸਾਰੇ ਭਰਾਵਾਂ ਦੇ ਨਾਲ ਆ ਬਾਕੀ ਸਾਨੂੰ ਜਿੱਥੇ ਤੁਸੀਂ ਸਾਨੂੰ ਬੁਲਾਓਗੇ ਰਾਤ ਬਾਜ਼ ਮਾਰੋਗੇ ਦਿਨੇ ਬਾਜ਼ ਮਾਰੋਗੇ ਅਸੀਂ ਹਾਜ਼ਰ ਆ 16490 ਬਡਾਲਾ ਬੰਗਰ ਮੇਰਾ ਪਿੰਡ ਹੈ ਮੈਂ ਤੇ ਪਾਪਾ ਬਾਤ ਆਇਆ ਮੈਨੂੰ ਤੇ ਚਾਚਾ ਚੇ ਦੱਸਿਆ ਨਿਰਮਲ ਸਿੰਘ ਬਹੁਤ ਐਕਸੀਡੈਂਟ ਹੋ ਗਿਆ ਚਲੋ ਭਰਾ ਪੂਰਾ ਬਡਾਲਾ ਦੇ ਤੋਂ ਛੋਟਾ ਹੈ ਕਿੰਨੇ ਬੱਚੇ ਇਹਨਾਂ ਦੇ ਇਹਨਾਂ ਦੇ ਦੋ ਕੁੜੀਆਂ ਨੇ 30 ਮੰਗ ਕਰਦੇ ਪ੍ਰਸ਼ਾਸਨ ਕੋਲ ਮੰਗ ਇੱਕੋ ਹੀ ਆ ਜੋ ਮੇਰੇ ਪਿੰਡ ਵਾਲੇ ਮੇਰੇ ਇਲਾਕੇ ਵਾਂ ਰੱਖੀ ਆ ਇਨਸਾਫ ਹੋਣਾ ਚਾਹੀਦਾ ਬਾਕੀ ਕੁਝ ਨਹੀਂ ਕਿਉਂ ਜੋ ਕੋ ਜੋ ਇੱਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸੋਚਦਾ ਵਾ ਪਰ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ ਮੈਂ ਤਾਂ ਸਹੀ ਕਹਿੰਦਾ ਜੇ ਮੇਰੀ ਬਰਾਦਰੀ ਮੇਰਾ ਪਿੰਡ ਮੇਰਾ ਇਲਾਕਾ ਮੇਰੇ ਨਾਲ ਹੈ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਜਿੱਥੇ ਚੱਲੂ ਕਿ ਮੈਂ ਜਾਵਾਂਗਾ ਪਰ ਸ਼ਹਿਰ ਤੇ ਕੋਈ ਅਭੀ ਇਨਸਾਫ ਮਿਲਣਾ ਚਾਹੀਦਾ ਠੀਕ ਜਾਨ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦਿਉਣਾ ਤੇ ਇਨਸਾਫ ਮਿਲਣਾ ਚਾਹੀਦਾ ਕੀ ਆ ਤਾ ਚਲੋ ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਗੁਰਗੁਈਏ ਇੱਥੇ ਨੇ ਮੇਰੇ ਚਾਚੇ ਤਾਏ ਬੈਠੇ ਨੇ ਜਿੰਨਾ ਚਿਰ ਇਹਨੇ ਕਹਿਣ ਕਿ ਮੈਂ ਉਹਨਾਂ ਚੰਦਾਸ਼ ਨਹੀਂ ਤਾਂ ਕਿੱਥੇ ਪਿੰਡ ਮੈਨੂੰ ਕਹੂਗਾ ਮੇਰਾ ਇਲਾਕਾ ਕਹੂਗਾ ਫਿਰ ਬਤਾ ਉਹ ਤੂੰ ਮੈਂ ਚੁੱਪ ਨਹੀਂ ਭਾਵੇਂ ਦੋ ਤਣੇ ਤੇਰੇ ਉਹਦਾ ਹੈਟਰ ਮਾਲਕ ਕਹਿਣ ਰਿਹਾ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ ਪਿੰਡ ਪੜਾ ਯਾਰ ਤੂੰ ਚੁੱਪ ਕਰਾਂਗਾ ਗੱਲ ਕਰ ਲੈਂਦੀ ਆ ਠੀਕ ਆ ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ ਜੋ ਉਹ ਮਿਆ ਮਾਲਕ ਦਾ ਹੋ ਗਿਆ ਦੋ ਤਿੰਨ ਦਿਨ ਸੁਜਣਾ ਮਿਲ ਸੀ ਕਿ ਪਿੰਡ ਸੇਪੁਰ ਰਖਵਾ ਜਲਾ ਪਿੰਡ ਆ ਨੇ ਰੋਡ ਪਟਿਆਲਾ ਉੱਥੇ ਕੋਰਡ ਐਕਸੀਡੈਂਟ ਹੋਇਆ ਜਿੱਥੇ ਪੁੱਜ ਕੇ ਇੱਥੇ ਆਪਾਂ ਤੇ ਗਰਤ ਸਿੰਘ ਨੇ ਸਲੋਹ ਸੇ ਸਾਹ ਸਿਘਾਰਾ ਸਿੰਘ ਪਿੰਡ ਪਈ ਤੋਂ ਉਹ ਗਰਖੇਂ ਤੇਰਾ ਕਰਦੇ ਪਿੰਡ ਪਈ ਬਹਿਣ ਵਾਲੇ ਇਹਦੇ ਮੋਰਚੇ ਤੇ ਆ ਰਹੇ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਜੀ ਹੁੰਦੀ ਆ ਯਾਰੀ ਕੋਰਡ ਤੋਂ ਦੇ ਸਦੀਰ ਸਵੇਰ 8:30 ਵਜੇ ਤੇ 9:00 ਵਜੇ ਨਾਲ ਮੌਕੇ ਤੇ ਗਰਤ ਸਿੰਘ ਦੀ ਮੌਤ ਹੋ ਗਈ ਹੈ ਹੈਡਰਾ ਦਾ ਡਰਾਈਵਰ ਆ ਉਹ ਮੌਕੇ ਤੇ ਫਸਾਰ ਹੈ ਉਹਦਾ ਨਾਮ ਲਾ ਕੀਤਾ ਜਾ ਰਿਹਾ ਤੇ ਕੂਰੀ ਨਾਲ ਸਮਝ ਲਿਆ ਜਾ ਰਿਹਾ ਪਿੰਡ ਵਾਲੇ ਬੰਦੋਂ ਧਰਨਾ ਇੱਥੇ ਲਗਾ ਗਿਆ ਬਟੇ ਨੇ ਪਿੰਡ ਵਾਲੇ ਕੁਝ ਕੁ ਸਮਾਏ ਸੀ ਆਪਣਾ ਪੀਪਰ ਤੋਂ ਆਏ ਉਹਨਾਂ ਦੇ ਜਿਹੜੇ ਢੋਲੇ ਵਸੇ ਹੋਏ ਆਏ ਰਸਤਾ ਬੰਦ ਨਹੀਂ ਰਸਤਾ ਬੰਦ ਕੀਤਾ ਕੀ ਮੰਗ ਕਰਦੇ ਪਏ ਨੇ ਮੰਗੋ ਪਰਚਾ ਕਰਾ ਮੰਗ ਪੱਤੇ ਕਰਵਾ ਲਓ ਬਲੋਗ ਡਰਾਈਵਰ ਆਪਰੇ ਆਰੇ ਮਾਟਰੋ ਬਈ ਕੀ ਤੁਹਾਡੇ ਲੋਕੀ ਕਾਰਵਾਈ ਕੀਤੀ ਜਾ ਰਹੀ ਹੈ ਪੱਤੇ ਦੇ ਅਰੇ ਜੋ ਬੰਦੀ ਕਾਰਵਾਈ ਕਰ ਰਹੇ